ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ Punjabi kisan dairy farm channel ਦੇ ਉੱਤੇ। ਆਪਾਂ ਕੋਈ ਨਾ ਕੋਈ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ ਕਿਸਾਨ ਡੇਅਰੀ ਫਾਰਮ ਦੇ ਵਾਸਤੇ। ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ, ਜਦੋਂ ਮੱਝ ਨੂੰ ਸਵਾਉਣ ਦਾ ਜਿਹੜਾ ਮੱਝ ਨੂੰ ਸਵਾਉਣ ਦਾ ਸਹੀ ਤਰੀਕਾ ਕੀ ਹੁੰਦਾ, ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਕਿੱਦਾਂ ਆਪਾਂ ਉਸ ਟਾਈਮ 'ਤੇ ਉਹਨੂੰ ਖੁਰਾਕ ਦੇਣੀ ਆ, ਕਿੱਦਾਂ ਬੱਚੇ ਦਾ ਪਾਲਣ ਪਾਲਣ ਪੋਸ਼ਣ ਕਰਨਾ ਗਾ, ਉਹਦੇ ਵਾਸਤੇ ਆਪਾਂ ਗੱਲ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਜਦੋਂ ਮੱਝ ਸੂਣ 'ਤੇ ਤਿਆਰ ਹੁੰਦੀ ਹੈ ਤਾਂ ਉਸ ਟਾਈਮ ਆਪਾਂ ਨੂੰ ਪਹਿਲਾਂ ਜਿਹੜੀ ਉਹ ਜਗ੍ਹਾ ਉਹ ਆਪਾਂ ਨੂੰ ਸੁਕਾ ਲੈਣੀ ਚਾਹੀਦੀ ਹੈ। ਸਾਫ਼ ਸੁਥਰੀ ਅਤੇ ਹਵਾ ਵਾਲੀ ਜਗ੍ਹਾ ਹੋਵੇ ਅਤੇ ਜ਼ਮੀਨ ਜਿਹੜੀ ਆ ਉਹਦੇ ਉੱਤੇ ਤੁਸੀਂ ਸੁੱਕੀ ਤੂੜੀ ਜਾਂ ਪਰਾਲੀ ਵਗੈਰਾ ਖਿਲਾਰ ਦਿਓ ਅਤੇ ਜਿਹੜੇ ਆਪਣੇ ਹੱਥ ਆ ਥੋੜ੍ਹੇ ਚੰਗੀ ਤਰ੍ਹਾਂ ਸਾਫ਼ ਕਰਕੇ ਜਾਂ ਸੈਨਾਟਾਈਜ਼ਰ ਕਰ ਲਓ ਜੀ ਅਤੇ ਬਿਨਾਂ ਲੋੜ ਤੋਂ ਮੱਝ ਨੂੰ ਤੰਗ ਨਾ ਕਰੋ ਜੀ। ਅਤੇ ਸੂਣ ਤੋਂ ਪਹਿਲਾਂ ਨਿਸ਼ਾਨੀਆਂ ਕੀ ਹੁੰਦੀਆਂ? ਮੱਝ ਦੇ ਜਿਹੜੇ ਥਣ ਆ ਉਹ ਫੁੱਲ ਜਾਂਦੇ ਆ ਜੀ, ਪੂਛ ਦੇ ਦੋਵੇਂ ਪਾਸੇ ਜਿਹੜੇ ਆ ਖੱਡੇ ਹੋ ਜਾਂਦੇ ਆ ਅਤੇ ਚਿਪਚਿਪਾ ਪਾਣੀ ਜਿਹਾ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਮੱਝ ਜਿਹੜੀ ਬੇਚੈਨੀ ਕਰਦੀ ਆ ਅਤੇ ਬਾਰ-ਬਾਰ ਜਿਹੜਾ ਉੱਠਣਾ ਬੈਠਣਾ ਮੱਝ ਉਹ ਕਰਦੀ ਹੈ। ਅਤੇ ਸੂਣ ਵੇਲੇ ਮੱਝ ਜੇ ਆਪਣੇ ਆਪ ਜ਼ੋਰ ਲਾਏ ਤਾਂ ਉਹ ਸਭ ਤੋਂ ਬਿਹਤਰ ਹੁੰਦਾ, ਤੁਹਾਨੂੰ ਤੁਸੀਂ ਛੇੜਛਾੜ ਨਾ ਕਰੋ। ਪਹਿਲਾਂ ਦੋਵੇਂ ਅਗਲੇ ਪੈਰ ਅਤੇ ਸਿਰ ਦਾ ਆਉਣਾ ਜ਼ਰੂਰੀ ਹੁੰਦਾ ਗਾ ਜੀ। ਅਤੇ ਜੇ ਤੀਹ ਚਾਲੀ ਮਿੰਟ ਤੱਕ ਇਹ ਮੱਝ ਨਾ ਸੂਵੇ ਤਾਂ ਤੁਰੰਤ ਡਾਕਟਰ ਡਾਕਟਰ ਦੀ ਰਾਏ ਲਵੋ ਜੀ। ਉੱਥੇ ਤੁਸੀਂ ਕਦੇ ਵੀ ਜ਼ਬਰਦਸਤੀ ਨਾ ਕਰੋ, ਬੱਚੇ ਨੂੰ ਖਿੱਚੋ ਨਾ ਜੀ। ਕਈ ਵਾਰੀ ਆਪਾਂ ਰੱਸੀ ਪਾ ਕੇ ਜਾਂ ਕਿਸੇ ਤਰੀਕੇ ਦੇ ਨਾਲ ਹੋਰ ਆਪਾਂ ਬੱਚਾ ਖਿੱਚਣਾ ਸ਼ੁਰੂ ਕਰ ਦਿੰਦੇ ਹਾਂ, ਉਹ ਨਹੀਂ ਖਿੱਚਣਾ ਚਾਹੀਦਾ ਜੀ। ਅਤੇ ਇਹ ਸੀਗਾ ਜੀ ਮੱਝ ਨੂੰ ਸੂਣ ਵੇਲੇ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਅਤੇ ਆਪਾਂ ਨੂੰ ਕਿਹੜੀ ਗੱਲ ਦਾ ਖਿਆਲ ਰੱਖਣਾ ਚਾਹੀਦਾ। ਅਤੇ ਸੂਣ ਤੋਂ ਬਾਅਦ ਬੱਚੇ ਦੀ ਆਪਾਂ ਸੰਭਾਲ ਕਿੱਦਾਂ ਕਰਨੀ ਆ। ਕੋਲੇ ਤੁਸੀਂ ਆਪਦੇ ਚੰਗਾ ਕੱਪੜਾ ਸੁੱਕਾ ਰੱਖੋ ਜੀ। ਬੱਚੇ ਦਾ ਜਿਹੜਾ ਕਟਰੂ ਵਛਰੂ ਆ ਉਹਦਾ ਮੂੰਹ ਅਤੇ ਨੱਕ ਨੂੰ ਤੋਂ ਮਿਊਸਕ ਸਾਫ਼ ਕਰ ਦਿਓ, ਜਿਹੜੇ ਜਾਲੇ ਜਿਹੇ ਲੱਗੇ ਹੁੰਦੇ ਆ, ਅਤੇ ਚੰਗੀ ਤਰ੍ਹਾਂ ਬੱਚੇ ਨੂੰ ਜਿਹੜਾ ਕੱਪੜੇ ਦੇ ਨਾਲ ਪੂੰਝ ਦਿਓ, ਉਹਨੂੰ ਸੁਕਾ ਦਿਓ ਜੀ। ਅਤੇ ਮਾਂ ਨੂੰ ਬੱਚਾ ਚੱਟਣ ਦਿਓ। ਜੇ ਪਸ਼ੂ ਬੱਚੇ ਨੂੰ ਚੱਟੂਗਾ ਤਾਂ ਉਹਦੇ ਨਾਲ ਜਿਹੜਾ ਬੱਚੇ ਦਾ ਖੂਨ ਦਾ ਸਰਕਲ ਆ ਉਹ ਤੇਜ਼ ਹੋ ਜਾਂਦਾ, ਉਹਦੀ ਗਤੀ ਵੱਧਦੀ ਹੈ ਜੀ। ਉਸ ਤੋਂ ਬਾਅਦ ਹੁੰਦੀ ਹੈ ਜੀ ਨਾਭੀ। ਬੱਚੇ ਦੀ ਨਾਭੀ 'ਤੇ ਆਇਓਡੀਨ ਜਾਂ ਬੈਟਾਡੀਨ ਲਗਾਓ, ਦੋ ਤਿੰਨ ਲਗਾ ਦੋ ਤਿੰਨ ਦਿਨ ਲਗਾਤਾਰ ਲਗਾਓ ਜੀ।
ਪਹਿਲਾ ਦੁੱਧ ਜਿਹੜਾ ਬੱਚੇ ਨੂੰ ਉਹ ਪਿਆਉਣਾ ਬਹੁਤ ਜ਼ਰੂਰੀ ਹੁੰਦਾ ਕਿ ਕੋਲੋਸਟਰਮ ਹੁੰਦਾ, ਉਹਦੇ ਵਿੱਚ ਆਪਾਂ ਬੌਲਾ ਕਹਿ ਦਿੰਦੇ ਹਾਂ ਉਹਨੂੰ। ਇੱਕ ਦੋ ਘੰਟਿਆਂ ਦੇ ਅੰਦਰ ਅੰਦਰ ਪਿਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਚੌਵੀ ਘੰਟਿਆਂ ਦੇ ਵਿੱਚ ਤਿੰਨ ਚਾਰ ਵਾਰ ਜਿਹੜਾ ਬੌਲਾ ਬੱਚੇ ਨੂੰ ਜ਼ਰੂਰ ਪਿਆਓ। ਇਹ ਬੱਚੇ ਦੀਆਂ ਜਿਹੜੀਆਂ ਰੋਗ ਰੋਟੂ ਰੋਗੂ ਤਾਕਤਾਂ ਹੁੰਦੀਆਂ, ਉਹਨਾਂ ਨੂੰ ਵਧਾਉਂਦਾ ਜੀ ਅਤੇ ਇਹ ਬੱਚੇ ਦਾ ਜਿਹੜਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਜੀ। ਬੱਚਾ ਪੈਦਾ ਹੋਣ ਤੋਂ ਬਾਅਦ ਆਪਾਂ ਸੰਭਾਲ ਕੀ ਕਰਨੀ ਹੈ ਜੀ? ਮੱਝ ਦੀ ਸੰਭਾਲ ਆਪਾਂ ਕੀ ਕਰਨੀ ਆ? ਤਾਂ ਉਹਦੇ ਵਿੱਚ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੀ ਮੱਝ ਨੂੰ ਜਿਹੜਾ ਗਰਮ ਪਾਣੀ ਅਤੇ ਨਾਲ ਗੁੜ ਦਾ ਕਾੜ੍ਹਾ ਜਿਹੜਾ ਆਪਾਂ ਨੂੰ ਦੇਣਾ ਚਾਹੀਦਾ ਗਾ ਅਤੇ ਜਿਹੜੀ ਹ ਖੁਰਾਕ ਆ ਉਹ ਹਲਕੀ ਚੌਲੀ ਵਗੈਰਾ ਜਾਂ ਸੁੱਕਾ ਚਾਰਾ ਵਗੈਰਾ ਦਿਓ, ਅਚਾਨਕ ਹੀ ਦਾਣਾ ਵਗੈਰਾ ਨਾ ਦਿਓ ਤੁਸੀਂ। ਇਹਦੇ ਨਾਲ ਇੱਕ ਤਾਂ ਜੇਰ ਪੈਣ ਦੇ ਜਿਹੜੇ ਫਾਇਦਾ ਹੋ ਜਾਂਦਾ ਗਾ। ਜੇ ਆਪਾਂ ਗਰਮ ਪਾਣੀ ਅਤੇ ਗੁੜ ਦੇਵਾਂਗੇ, ਗੁੜ ਦਾ ਕਾੜ੍ਹਾ ਜਿਹਾ ਦੇਵਾਂਗੇ, ਤਾਂ ਉਹਦੇ ਨਾਲ ਜਿਹੜਾ ਜੇਰ ਪੈਣ ਦਾ ਚਾਂਸ ਜਿਹੜੇ ਵੱਧ ਜਾਂਦੇ ਆ। ਅੱਠ ਤੋਂ ਬਾਰਾਂ ਘੰਟਿਆਂ ਦੇ ਵਿੱਚ ਜੇਰ ਪੈ ਜਾਂਦੀ ਆ। ਅਗਰ ਜੇ ਅੱਠ ਤੋਂ ਬਾਰਾਂ ਘੰਟਿਆਂ ਦੇ ਵਿੱਚ ਜੇਰ ਨਾ ਪਵੇ ਤਾਂ ਕੋਈ ਸਮੱਸਿਆ ਦਾ ਕਾਰਨ ਵੀ ਬਣ ਸਕਦਾ। ਜੇਰ ਨੂੰ ਕਦੇ ਵੀ ਤੁਸੀਂ ਜ਼ਬਰਦਸਤੀ ਹੱਥ ਨਾਲ ਨਾ ਖਿੱਚੋ। ਜੇ ਤੁਸੀਂ ਜੇਰ ਨੂੰ ਹੱਥ ਪਾ ਕੇ ਖਿੱਚੋਗੇ ਤਾਂ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਤਾਂ ਮੁੜ ਕੇ ਪਸ਼ੂ ਆ ਜਿਹੜਾ ਉਹ ਰਿਪੀਟਰ ਦੇ ਚਾਂਸ ਵੱਲ ਵੱਧ ਜਾਂਦਾ ਗਾ ਜੀ। ਜ਼ਿਆਦਾ ਰਿਪੀਟਰ ਹੋਣ ਦੇ ਚਾਂਸ ਇਹੀ ਹੁੰਦੇ ਹਨ ਅਤੇ ਤੁਹਾਡੇ ਜਿਹੜਾ ਬ ਪਸ਼ੂ ਨੇ ਦੁੱਧ ਦੇਣਾ, ਉਹਦੇ ਉੱਤੇ ਵੀ ਕਾਫੀ ਫਰਕ ਪੈਂਦਾ ਗਾ। ਬ ਪਸ਼ੂ ਆ ਜਿਹੜਾ ਸੁਸਤ ਰਹਿਣ ਲੱਗ ਜਾਂਦਾ ਗਾ, ਪੱਠੇ ਨੀਰੇ ਘੱਟ ਖਾਣ ਲੱਗ ਜਾਂਦਾ ਗਾ, ਜਗਾਲੀ ਨਹੀਂ ਕਰਦਾ ਗਾ। ਇਹ ਚੀਜ਼ਾਂ ਤੁਸੀਂ ਜਿਹੜੀਆਂ ਜ਼ਬਰਦਸਤੀ ਨਹੀਂ ਕਰਨੀਆਂ, ਇਹਨਾਂ ਨੂੰ ਨੋਰਮਲੀ ਹੋਣ ਦਿਓ। ਅਗਰ ਜੇ ਪਸ਼ੂ ਨੂੰ ਬੁਖਾਰ ਹੁੰਦਾ ਗਾ ਜਾਂ ਸੋਜਣ ਆਉਂਦੀ ਆ ਜਾਂ ਦੁੱਧ ਨਾ ਆਉਣਾ ਗਾ, ਤਾਂ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਵੈਟਰਨਰੀ ਡਾਕਟਰ ਨੂੰ ਬੁਲਾ ਕੇ ਉਹਦੀ ਸਲਾਹ ਲੈਣਾ ਬਹੁਤ ਜ਼ਰੂਰੀ ਆ, ਤਾਂ ਕਿਉਂਕਿ ਉਸ ਟਾਈਮ 'ਤੇ ਇਹ ਚੀਜ਼ਾਂ ਨੂੰ ਦਾ ਕੇਅਰ ਕਰਨਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੁੰਦਾ। ਜਿਹੜੀ ਸਾਫ਼ ਸਫਾਈ ਆ ਜੀ, ਅੱਧੀ ਬਿਮਾਰੀ ਤਾਂ ਉਹਦੇ ਨਾਲ ਹੀ ਕੱਟ ਜਾਂਦੀ ਹੈ। ਸਬਰ ਅਤੇ ਸਹੀ ਸਮਾਂ, ਇਹ ਸਾਰਾ ਸਫਲ ਪਸ਼ੂ ਨੂੰ ਸਵਾਉਣ ਦਾ ਸਹੀ ਤਰੀਕਾ ਜੀ। ਜਲਦਬਾਜ਼ੀ ਕਈ ਵਾਰੀ ਨੁਕਸਾਨ ਕਰ ਦਿੰਦੀ ਹੈ, ਜਲਦਬਾਜ਼ੀ ਨਾ ਤੁਸੀਂ ਕਰੋ। ਇਹ ਸੀਗੀ ਜੀ ਅੱਜ ਦੀ ਆਪਣੀ ਮੱਝਾਂ ਗਾਈਆਂ ਨੂੰ ਸਵਾਉਣ ਦੇ ਉੱਤੇ ਜਾਣਕਾਰੀ। ਤੋਂ ਆਪੋ ਤੁਹਾਨੂੰ ਆਪਣੀ ਜਾਣਕਾਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ, ਅਤੇ ਕਮੈਂਟ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਵੀ ਆਪਣੀ ਜਾਣਕਾਰੀ ਕਿੱਦਾਂ ਦੀ ਲੱਗੀ ਹੈ ਅਤੇ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਆ, ਇਹ ਵੀ ਜ਼ਰੂਰ ਲਿਖਿਆ ਕਰੋ ਤਾਂ ਕਿ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ। ਅਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਅਤੇ ਨਾਲ ਘੰਟੀ ਵਾਲਾ ਬਟਨ ਦੱਬ ਲਓ ਤਾਂ ਕਿ ਜਿਹੜੀ ਵੀ ਵੀਡੀਓ ਪਾਈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਤੇ ਆਪਾਂ ਫੇਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਉੱਤੇ ਕਿਸੇ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਧੰਨਵਾਦ ਤੁਹਾਡਾ। ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ ਜੀ। Okay, bye.